ਪ੍ਰਹਾਰ 2 ਦੇ ਵਿੱਚ ਜਿਹੜਾ ਹੈਗਾ ਜਲੰਧਰ ਔਰ ਦਿਹਾਤੀ ਡਿਸਟ੍ਰਿਕਟ ਦੇ ਵਿੱਚ ਅੱਜ ਸੈਕੰਡ ਜਿਹੜਾ ਦਿਨ ਹੈ, ਇਹਦੇ ਵਿੱਚ ਅਸੀਂ ਕਰੀਬ 85 ਦੇ ਕਰੀਬ ਜਿਹੜੇ ਹੈਗੇ ਨੇ ਵੱਖ-ਵੱਖ ਮੁਕੱਦਮਿਆਂ ਵਿੱਚ ਲੋੜੀਂਦੇ ਜਿਹੜੇ ਦੋਸ਼ੀ ਹੈਗੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਐਂਡ ਏਰੀਆ ਦੇ ਵਿੱਚ ਜਿਹੜਾ ਹੈਗਾ ਫਲੈਗ ਮਾਰਚ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ, ਕਾਸੋ ਆਪਰੇਸ਼ਨ ਕੀਤੇ ਜਾ ਰਹੇ, ਨਾਈਟ ਡੋਮੀਨੇਸ਼ਨ ਕੀਤਾ ਜਾ ਰਿਹਾ। ਤਾਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਹੈਗਾ ਕਿ ਪੰਜਾਬ ਦੇ ਵਿੱਚ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਹੈਗਾ, ਉਹਨੂੰ ਅਸੀਂ ਸਖਤੀ ਨਾਲ ਨਜਿੱਠਣਾ ਹੈਗਾ। ਨਾਲ ਹੀ ਮੇਰੀ ਨੌਜਵਾਨਾਂ ਨੂੰ ਅਪੀਲ ਹੈ ਕਿ ਜਿਹੜੇ ਗਲਤ ਰਸਤੇ ਤੇ ਜਿਹੜੇ ਨੌਜਵਾਨ ਕੁਰਾਹੇ ਪਏ ਹੋਏ ਨੇ, ਉਹ ਜਿਹੜਾ ਹੈਗਾ ਮੁੜ ਆਪਣਾ ਜਿਹੜਾ ਹੈਗਾ ਲਾਅ ਅਬਾਈਡਿੰਗ ਸਿਟੀਜ਼ਨ ਬਣਨ, ਕਾਨੂੰਨ ਤੋਂ ਮੰਨਣ ਵਾਲੇ ਸ਼ਹਿਰੀ ਨਾਗਰਿਕ ਬਣਨ ਤੇ ਜਿਹੜੀਆਂ ਆਪਣੇ ਜਿਹੜੇ ਦੂਜੇ ਗੈਰ ਕਾਨੂੰਨੀ ਗਤੀਵਿਧੀਆਂ ਤੋਂ ਜਿਹੜਾ ਹੈਗਾ ਹਟਣ। ਤਾਂ ਇਸ ਕਰਕੇ ਸਾਡਾ ਜਿਹੜਾ ਪੰਜਾਬ ਸਰਕਾਰ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉਪਰਾਲਾ ਹੈਗਾ ਕਿ ਕ੍ਰਾਈਮ ਦੇ ਵਿੱਚ ਜਿਹੜਾ ਹੈਗਾ ਕੰਟਰੋਲ ਕਰਨਾ ਐਂਡ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਜਿਹੜਾ ਵਾਤਾਵਰਨ ਹੈ, ਜਿਹੜਾ ਸਿਕਿਉਰ ਵਾਤਾਵਰਨ ਐਨਵਾਇਰਮੈਂਟ ਹੈ, ਉਹ ਪ੍ਰਵਾਨ ਕਰਨਾ, ਇਹ ਸਾਡਾ ਮੇਨ ਮਕਸਦ ਹੈ।
ਜਿਵੇਂ ਵੈਪਨ ਦੇ ਨੂੰ ਲੈ ਕੇ ਵੀ ਡੀਜੀਪੀ ਸਾਹਿਬ ਨੇ ਕਿਹਾ ਕਿ 7000 ਦੇ ਕਰੀਬ ਜਿਹੜੇ ਵੈਪਨ ਹੈਗੇ ਲਾਇਸੈਂਸੀ, ਉਹਨਾਂ ਦੀ ਵੀ ਦੁਬਾਰਾ ਰੀਵੈਰੀਫਿਕੇਸ਼ਨ ਹੋਣੀ ਹੈ ਜੀ, ਉਹਦੇ ਵੀ ਸ਼ੁਰੂਆਤ।
ਜਿਹੜੇ ਵੈਪਨ, ਕੋਈ ਵੀ ਵੈਪਨ ਹੁੰਦਾ, ਸਾਨੂੰ ਸੈਲਫ ਡਿਫੈਂਸ ਵਾਸਤੇ ਅਸੀਂ ਇਹ ਲੈਂਦੇ ਹਾਂ, ਪ੍ਰਾਈਵੇਟ ਡਿਫੈਂਸ ਵਾਸਤੇ ਸਾਨੂੰ ਮਿਲਦਾ। ਐਂਡ ਅਗਰ ਕੋਈ ਜਿਸ ਦਾ ਰਿਕਾਰਡ ਕ੍ਰਿਮੀਨਲ ਰਿਕਾਰਡ ਹੈਗਾ, ਉਹਨਾਂ ਦਾ ਜਿਹੜਾ ਹੈਗਾ ਰਿਵਿਊ ਕੀਤਾ ਜਾਏਗਾ। ਅਗਰ ਤੇ ਨਿਯਮਾਂ ਦੇ ਤਹਿਤ ਹੀ ਜਿਹੜਾ ਹੈਗਾ ਕਿਸੇ ਦੀ ਜਿਹੜੀ ਹੈਗੀ ਕੈਂਸਲੇਸ਼ਨ, ਅਗਰ ਨਿਯਮਾਂ ਦੇ ਤਹਿਤ ਕੈਂਸਲੇਸ਼ਨ ਕਰਨੀ ਬਣਦੀ ਹੋਏਗੀ, ਤਾਂ ਉਹ ਵੈਪਨ ਦੀ ਜਿਹੜੀ ਹੈਗੀ ਕੈਂਸਲੇਸ਼ਨ ਰਿਕਮੈਂਡ ਕੀਤੀ ਜਾਏਗੀ।
ਜਿਵੇਂ ਸਰ ਟੂਰਨਾਮੈਂਟ ਚੱਲ ਰਿਹਾ ਜਾਂ ਮੈਰਿਜ ਵਗੈਰਾ ਦੇ ਪੈਲਸਾਂ ਦੇ ਵਿੱਚ ਵੀ ਅਕਸਰ ਦੇਖਦੇ ਹਾਂ ਕਿ ਵੈਪਨ ਵਗੈਰਾ ਲੈ ਕੇ ਲੋਕ ਜਾਂਦੇ ਹੈਗੇ ਜੀ, ਉਹਨਾਂ ਲਈ ਵੀ ਕੋਈ?
ਨਹੀਂ, ਉਹਨਾਂ ਵਾਸਤੇ ਸਾਡੇ ਮਾਨਯੋਗ ਡਿਸਟ੍ਰਿਕਟ ਮੈਜਿਸਟ੍ਰੇਟ ਜਿਹੜੇ ਹੁੰਦੇ ਨੇ ਡੀਐਮ ਵੱਲੋਂ, ਉਹਨਾਂ ਵੱਲੋਂ ਇੱਕ ਆਰਡਰ ਜਾਰੀ ਕੀਤੇ ਜਾਂਦੇ ਨੇ। ਤਾਂ ਉਹਨਾਂ ਦੇ ਤਹਿਤ ਅਗਰ ਕੋਈ ਵਾਇਓਲੇਟ ਕਰਦਾ ਹੈਗਾ ਤਾਂ ਉਹ ਰੂਲ ਮੁਤਾਬਕ ਕਾਰਵਾਈ ਕੀਤੀ ਜਾਂਦੀ ਹੈ, ਐਫਆਈਆਰ ਦਰਜ ਕੀਤੀ ਜਾਂਦੀ ਹੈ। ਤਾਂ ਉਹ ਸਾਰਾ ਕੁਝ ਪ੍ਰਸਕ੍ਰਾਈਬਡ ਜਿਹੜਾ ਸਾਡਾ ਪ੍ਰੋਸੀਜਰ ਹੈਗਾ, ਉਹਦੇ ਮੁਤਾਬਕ ਕਾਰਵਾਈ ਅਸੀਂ ਕਰਦੇ ਰਹਿੰਦੇ ਹਾਂ ਜੇ ਕੋਈ ਇਨਫੋਰਮੇਸ਼ਨ ਆਉਂਦੀ ਹੈ। ਪਰੰਤੂ ਉਹ ਲੋਕਾਂ ਨੂੰ ਜਿਹੜਾ ਹੈਗਾ ਮੀਡੀਆ ਦੇ ਵਿੱਚ ਵੀ ਸੁਚੇਤ ਕੀਤਾ ਜਾਂਦਾ ਕਿ ਇਸ ਤਰੀਕੇ ਨਾਲ ਜਿਹੜਾ ਵੈਪਨ ਮੈਰਿਜ ਪੈਲਸਿਸ ਜਾਂ ਜਿੱਥੇ ਵੀ ਪ੍ਰੋਹਿਬਿਟਡ ਏਰੀਆ ਹੈਗਾ, ਉੱਥੇ ਨਾ ਲੈ ਕੇ ਜਾਓ। Thank you.